ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਮੌਕੇ ਅਤੇ ਉਹਨਾਂ ਦੇ ਵਿੱਚ ਖੇਡ ਦੀ ਭਾਵਨਾ ਭਰਨ ਦੇ ਮਕਸਦ ਦੇ ਨਾਲ ਲੁਧਿਆਣਾ ਵਿਖੇ ਦਸ਼ਮੇਸ਼ ਯੁਵਾ ਅਤੇ sports club ਦਾ ਗਠਨ ਕੀਤਾ ਗਿਆ, ਜਿਸ ਦੇ ਪ੍ਰਧਾਨ ਬਲਜੀਤ ਸਿੰਘ ਕਲਾਨੰਗਲ ਨੂੰ ਲਾਇਆ ਗਿਆ ਹੈ। ਮੀਡੀਆ ਨੂੰ ਸੰਬੋਧਿਤ ਕਰਦੇ ਹੋਏ ਕਲੱਬ ਦੇ ਪ੍ਰਧਾਨ ਨੇ ਕਿਹਾ ਕਿ ਉਹਨਾਂ ਦੇ ਕਲੱਬ ਦਾ ਉਦੇਸ਼ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਮੌਕੇ ਪ੍ਰਦਾਨ ਕਰਨਾ ਹੈ, ਤਾਂ ਜੋ ਉਹ ਆਪਣੇ ਚੰਗੇ ਭਵਿੱਖ ਦਾ ਚਯਨ ਕਰ ਸਕਣ। ਉਹਨਾਂ ਨੇ ਅਲੱਗ-ਅਲੱਗ ਸਮਾਜਿਕ ਮੁੱਦਿਆਂ ਤੇ ਵੀ ਗੱਲ ਕੀਤੀ ਅਤੇ ਇਸੇ ਤਰ੍ਹਾਂ ਹੀ ਖੇਡ ਨੂੰ ਵੀ ਪ੍ਰੋਤਸਾਹਿਤ ਕੀਤਾ ਜਾਵੇਗਾ। ਇਸ ਮੌਕੇ ਤੇ ਕਲੱਬ ਦੇ ਹੋਰ ਮੈਂਬਰਾਂ ਵੱਲੋਂ ਵੀ ਕਲੱਬ ਦੀ ਨੀਤੀਆਂ ਤੇ ਵਿਚਾਰ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਜੀਤ ਸਿੰਘ ਕਾਲਾ ਨੰਗਲ, ਜੋ ਕਿ ਵੀਰਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਆ, Dashmesh sports youth and sports club ਦਾ ਜਿਹੜਾ ਕਿ ਮੁੱਖ ਸੇਵਾਦਾਰ ਥਾਪਿਆ, ਤੇ ਮੈਂ ਵਿਸ਼ਵਾਸ ਦਿਵਾਉਂਦਾ ਵੀਰਾਂ ਨੂੰ ਕਿ ਜਿਹੜੀ ਇਹਨਾਂ ਨੇ ਜ਼ਿੰਮੇਵਾਰੀ ਸੌਂਪੀ ਆ, ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਜਿਵੇਂ ਕਿ ਪਹਿਲਾਂ ਸਾਡੇ ਸੀਨੀਅਰ ਦੱਸ ਕੇ ਗਏ ਆ ਯੂਥ ਦੇ ਕੀ ਕਾਰਜ ਹੋਣਗੇ, ਸੇਮ ਉਹੀ ਕਾਰਜ ਹੋਣਗੇ ਜੀ ਜੋ ਸੀਨੀਅਰਸ ਨੇ ਦੱਸੇ ਨੇ। ਤੇ ਜਿਵੇਂ ਕਿ ਸਮਾਜ ਸੇਵਾ ਹੋਰ ਬਹੁਤ ਸਾਰੀਆਂ ਐਨ ਜੀ ਓ ਕਰਦੀਆਂ ਨੇ, ਸਮਾਜ ਸੇਵਾ ਜਿਹੜੀ ਆ ਕਿ ਅਸੀਂ ਪਹਿਲਾਂ ਵੀ ਕਰਦੇ ਆ ਰਹੇ ਹਾਂ ਤੇ ਹੁਣ ਵੀ ਕਰਾਂਗੇ।
ਸਾਹਮਣੇ ਹੋ ਗਈ ਆ ਹੁਣ ਤਾਂ।
ਤੇ ਸਭ ਤੋਂ ਸਾਡਾ ਮੇਨ ਮੁੱਦਾ ਯੂਥ ਦਾ ਜਿਹੜਾ ਅਸੀਂ ਇਹ ਰੱਖਿਆ ਕਿ ਜਿਹੜੇ ਸਾਡੇ ਨੌਜਵਾਨ ਵੀਰ ਹੱਥੀਂ ਕਿਰਤ ਕਰਨਾ ਚਾਹੁੰਦੇ ਆ, ਨੌਜਵਾਨ ਵੀਰ ਜਿਹੜੇ ਹੱਥੀਂ ਕਿਰਤ ਕਰਨਾ ਚਾਹੁੰਦੇ ਆ ਪਰ ਮਾਇਆ ਦੀ ਜਿਹੜਾ ਪਹਿਰਾ ਢਿੱਲਾ ਹੋਣ ਕਰਕੇ ਉਹ ਆਪਣਾ ਕੋਈ ਕਾਰੋਬਾਰ ਨਹੀਂ ਖੋਲ੍ਹ ਸਕਦੇ, ਉਹਨਾਂ ਵੀਰਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਜਿਹੜਾ ਕਿ ਰੁਜ਼ਗਾਰ ਖੋਲ੍ਹ ਕੇ ਦੇਣਾ ਜੀ।
ਆ ਜਾ ਉੱਪਰ ਆ ਜਾ।
ਇਹ ਸਾਡੇ ਯੂਥ ਦਾ ਜਿਹੜਾ ਮੇਨ ਪਹਿਲਾ ਕੰਮ ਆ। ਦੂਸਰਾ ਕੰਮ ਆ ਜੀ ਮੇਨ ਜਿਹੜੀ ਧੀਆਂ ਦੇ ਕਾਰਜ ਆ, ਉਹ ਧੀਆਂ ਦੇ ਨਾਲ ਰਿਲੇਟਡ ਕਿਸੇ ਤਰ੍ਹਾਂ ਦਾ ਵੀ ਕਾਰਜ ਹੋਊਗਾ, ਚਾਹੇ ਧੀ ਦੇ ਵਿਆਹ ਦਾ ਹੋਵੇ, ਧੀ ਦੀ ਪੜ੍ਹਾਈ ਦਾ ਹੋਵੇ, ਚਾਹੇ ਕਿਤੇ ਧੀ ਦੇ ਨਾਲ ਧੱਕਾ ਹੋਇਆ ਹੋਵੇ, ਅਸੀਂ ਉੱਥੇ ਪੂਰਾ ਸਾਥ ਦੇਵਾਂਗੇ। ਇਹ ਸਾਡੇ ਯੂਥ ਦੇ ਦੋ ਮੇਨ ਕੰਮ ਨੇ ਜੀ। ਬਾਕੀ ਹੋਰ ਜਿਵੇਂ ਕਿਸੇ ਨੂੰ ਰਾਸ਼ਨ ਦੇਣਾ, ਬਥੇਰੀਆਂ ਐਨ ਜੀ ਓ ਫਿਰਦੀਆਂ।
ਦੇਖਿਆ ਜਾਵੇ ਕਿ ਥੋੜੇ ਥੋੜੇ ਹੀ ਦਿਨਾਂ ਦੇ ਵਿੱਚ ਜੋ ਇਸ ਤਰ੍ਹਾਂ ਦੀ ਟੀਮਾਂ ਬਣਦੀਆਂ ਨੇ, ਟੁੱਟ ਜਾਂਦੀਆਂ ਨੇ, ਅੱਗੇ ਨਹੀਂ ਵੱਧਦੀਆਂ, ਕੀ ਕਾਰਨ ਹੁੰਦੇ ਆ?
ਉਹਦਾ ਕਾਰਨ ਇਹੀ ਆ ਜੀ, ਦੇਖੋ ਉਹਦੇ ਵਿੱਚ ਜਿਹੜਾ ਆਪਣਾ ਮੇਨ ਮੰਤਵ ਆਪਣਾ ਆਪਣੀ ਗਰਜ ਹੁੰਦੀ ਆ ਬੰਦੇ ਨੂੰ। ਉਹ ਜਦੋਂ ਬੰਦੇ ਨੂੰ ਆਪਣੇ ਆਪਣੀ ਗਰਜ ਹੋਵੇ ਕਿ ਮੈਂ ਫੇਮਸ ਹੋ ਜਾਂ, ਸਟੰਟਬਾਜ਼ੀਆਂ ਕਰਦਾ ਬੰਦਾ, ਠੀਕ ਹੈ। ਜਦੋਂ ਤੁਸੀਂ ਮਨੋਂ ਸਮਾਜ ਸੇਵਾ ਜਾਂ ਲੋਕਾਂ ਦੀ ਸੇਵਾ ਵਾਲੇ ਪਾਸੇ ਤੁਰੋਗੇ ਤਾਂ ਤੁਹਾਡਾ ਜਿਹੜਾ ਕਿ ਉਹ ਟੁੱਟੂਗਾ ਨਹੀਂ। ਜ਼ਿਆਦਾਤਰ ਦੇਖੋ ਉਹਦੀ ਮਾਇਆ ਦਾ ਰੌਲਾ ਪੈਂਦਾ। ਕਿਸੇ ਵੀ ਸੰਸਥਾ, ਕਿਸੇ ਵੀ ਐਨ ਜੀ ਓ ਵਿੱਚ ਤੁਸੀਂ ਦੇਖ ਲਓ, ਜਦੋਂ ਵੀ ਵਿਗਾੜ ਪੈਂਦਾ ਉਹ ਰੌਲਾ ਪੈਂਦਾ ਜੀ ਮਾਇਆ ਦਾ। ਸਾਡੇ ਇੱਥੇ ਇਹੋ ਜਿਹਾ ਕੋਈ ਨਹੀਂ ਹੋਏਗਾ। ਸਾਡੇ ਜਿਹੜੀ ਆ ਫਾਈਨੈਂਸ਼ੀਅਲ ਜਿਹੜੀ ਆ ਕਿ ਟੀਮ ਉਹ ਇੱਕ ਵੱਖਰੀ ਬਣਾਈ ਜਾਵੇਗੀ, ਜਿਹੜੀ ਆ ਕਿੱਥੋਂ ਕੀ ਆਇਆ ਤੇ ਕਿਹਨੂੰ ਕੀ ਗਿਆ, ਉਹਦਾ ਪੂਰਾ ਹਿਸਾਬ ਰੱਖਿਆ ਜਾਵੇ।
ਤੇ ਕਈ ਦੇਖਿਆ ਜਾਂਦਾ ਕਿ ਐਨ ਜੀ ਓਸ ਚੱਲਦੀਆਂ ਨੇ, ਐਨ ਜੀ ਓ ਦੇ ਖੁਲਾਸੇ ਵੀ ਹੁੰਦੇ ਆ, ਕੁਛ ਇਸ ਤਰ੍ਹਾਂ ਦੀ ਗੱਲਬਾਤ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ ਜੀ, ਉਹ ਤਾਂ ਹੁਣ ਅਸੀਂ ਸਾਰੇ ਹੀ ਜਾਣਦੇ ਹਾਂ ਵੀ ਕਿਵੇਂ ਸਾਡੇ ਬਾਹਰ ਬੈਠੇ ਐਨ ਆਰ I ਵੀਰ ਜਿਹੜੇ ਦਿਨ ਰਾਤ ਮਿਹਨਤ ਕਰਕੇ ਇੱਥੇ ਜਿਹੜਾ ਮਾਇਆ ਭੇਜਦੇ ਆ, ਤੇ ਇੱਥੇ ਜਿਹੜੇ ਆਪਾਂ ਹੁਣ ਐਨ ਜੀ ਓ ਦੇਖ ਲਓ ਤੁਸੀਂ, ਲੁਧਿਆਣੇ ਦੇ ਵਿੱਚ ਹੀ ਮੇਰੇ ਹਿਸਾਬ ਨਾਲ ਪੰਜ ਸੱਤ ਸੌ ਐਨ ਜੀ ਓ ਹੋਣੀ ਆ, ਤੇ ਜਿਹੜਾ ਵੀ ਬੰਦਾ ਐਨ ਜੀ ਓ ਚਲਾ ਰਿਹਾ ਉਹਦਾ ਕੋਈ ਆਪਣਾ ਕਾਰੋਬਾਰ ਨਹੀਂਗਾ।
ਜੀ।
ਠੀਕ ਆ ਜੀ। ਉਹ ਗਿਆਰਾਂ ਵਜੇ ਸੁੱਤਾ ਉੱਠਦਾ ਵਾ ਤੇ ਸ਼ਾਮ ਨੂੰ ਜਿਹੜਾ ਕਿ ਉੱਠ ਕੇ ਮੋਬਾਇਲ ਹੱਥ 'ਚ ਹੁੰਦਾ ਉਹਦੇ, ਜਾਂ ਤਾਂ ਰੋਡ ਤੇ ਖੜ ਜਾਂਦਾ ਆਪਣਾ ਟੱਬਰ ਲੈ ਕੇ। ਠੀਕ ਆ ਜੀ। ਕਿੰਨੇ ਪੈਸੇ ਉਹਨੇ ਇਕੱਠੇ ਕੀਤੇ, ਕਿੰਨੇ ਉਹਨੇ ਕਿੱਥੇ ਲਾਏ, ਕਿਸੇ ਨੂੰ ਉਹਦਾ ਕੋਈ ਹਿਸਾਬ ਨਹੀਂਗਾ।
ਸਾਡਾ ਸਵਾਲ ਇਹ ਹੈ ਕਿ ਤੁਸੀਂ ਉਹਨਾਂ ਨੂੰ ਨੱਥ ਪਾਓਗੇ?
ਬਿਲਕੁਲ ਜੀ, ਬਿਲਕੁਲ ਨੱਥ ਪਾਵਾਂਗੇ ਜੀ ਇਹਨਾਂ ਨੂੰ, ਜਿਹੜੇ ਇਹੋ ਜਿਹੇ ਬੰਦੇ ਜਿਹੜੇ ਕਿ ਸੰਗਤ ਵੱਲੋਂ ਭੇਜੀ ਮਾਇਆ ਜਿਹੜੀ ਕਿ ਲੋੜਵੰਦ ਤੱਕ ਪਹੁੰਚਣੀ ਚਾਹੀਦੀ ਆ, ਉਹਨੂੰ ਆਪਣੇ ਨਿੱਜੀ ਸਵਾਰਥ ਵਾਸਤੇ ਵਰਤਦੇ ਆ, ਉਹਨਾਂ ਨੂੰ ਨੱਥ ਪਾਵਾਂਗੇ ਜੀ।
ਧੰਨਵਾਦ।
ਦਸ਼ਮੇਸ਼ ਯੂਥ ਕਲੱਬ ਦੀ ਓਪਨਿੰਗ ਕੀਤੀ ਅਸੀਂ ਅੱਜ ਸਾਡੇ ਸਾਰੇ ਵੀਰਾਂ ਦੇ ਸਹਿਯੋਗ ਨਾਲ। ਸਾਡੇ ਜੋ ਮੇਨ ਮੁੱਦੇ ਰਹਿਣਗੇ, ਜਿੱਦਾਂ ਕਿ ਜੋ ਇਸ ਸਮੇਂ ਕਿਸਾਨੀ ਦਾ ਮੁੱਦਾ ਚੱਲ ਰਿਹਾ ਵਾ, ਇਸ ਸੰਘਰਸ਼ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਵਾ। ਬਾਕੀ ਜੋ ਸਾਡੇ ਸਮਾਜ ਦੇ ਵਿੱਚ ਜਿੱਦਾਂ ਕਿ ਸਾਡੇ ਕੁਛ ਥੱਲੇਲੇ ਲੈਵਲ ਦੇ ਵੀਰ ਹੈਗੇ ਆ, ਜੋ ਪੜ੍ਹਾਈ ਕੰਨੀਓ ਫੀਸਾਂ ਨਹੀਂ ਦੇ ਸਕਦੇ ਹੈਗੇ, ਜਾਂ ਕਿਸੇ ਸਾਡੇ ਧੀ ਭੈਣ ਦਾ ਵਿਆਹ ਵਾ, ਪਰਿਵਾਰ ਗਰੀਬ ਆ, ਉੱਥੇ ਅਸੀਂ ਹੈਲਪ ਕਰਨੀ ਆ। ਬਾਕੀ ਜੇ ਕਿਸੇ ਮਾੜੇ ਬੰਦੇ ਨਾਲ ਕਿਤੇ ਧੱਕਾ ਹੋ ਰਿਹਾ ਵਾ, ਉੱਥੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਨਾ ਵਾ। ਠੀਕ ਹੈ ਜੀ। ਬਾਕੀ ਜੋ ਸਾਡੇ ਵੀ
ਅੱਜ ਜੋ ਟੀਮ ਤੁਸੀਂ ਗਠਿਤ ਕੀਤੀ ਆ, ਪਹਿਲੇ ਦਿਨ ਹੀ ਕਿੰਨੇ ਲੋਕ ਤੁਹਾਡੇ ਨਾਲ ਜੁੜ ਚੁੱਕੇ?
ਸਾਡੇ ਨਾਲ ਵੀਰ ਜੀ, ਐਕਚੁਅਲੀ ਅਸੀਂ ਵਾਹਵਾ ਦੇਰ ਤੋਂ ਵਰਕ ਕਰਦੇ ਆ ਰਹੇ ਹਾਂ, ਘੱਟੋ ਘੱਟ ਦਸ ਸਾਲ ਹੋ ਗਏ ਸਾਨੂੰ। ਅਸੀਂ ਸਾਡੇ ਨਾਲ ਅੱਜ ਦੀ ਮੀਟਿੰਗ ਤੇ ਤਾਂ ਘੱਟੋ ਘੱਟ ਦੋ ਸੌ ਬੰਦਾ ਪਹੁੰਚਿਆ ਵਾ। ਵੈਸੇ ਸਾਡੇ ਨਾਲ ਹਜ਼ਾਰ ਪਲੱਸ ਜੋ ਵੀ ਹੈ ਮੈਂਬਰ ਸਾਡੇ ਭਰਾ ਜੁੜੇ ਹੋਏ ਆ ਸਾਡੇ ਨਾਲ। ਤੇ ਅੱਗੇ ਵੀ ਹੁਣ ਸਾਨੂੰ ਸਹਿਯੋਗ ਹੋਰ ਮਿਲ ਰਿਹਾ ਵਾ, ਭਰਾਵਾਂ ਦਾ ਸਾਥ ਮਿਲ ਰਿਹਾ ਵਾ, ਅੱਗੇ ਹੋਰ ਵੀ ਇਹ ਗਰੁੱਪ ਦੀ ਜਿਹੜੀ ਗਰੋਥ ਹੋਰ ਵਧੂਗੀ।
ਤੁਹਾਨੂੰ ਪਤਾ ਦੇਸ਼ ਦੇ ਵਿੱਚ ਧੀਆਂ ਭੈਣਾਂ ਦਾ ਨਿਰਾਦਰ ਹੋ ਰਿਹਾ, ਉਹ 'ਤੇ ਕੀ ਕਹੋਗੇ?
ਉਹਦੇ ਵਿਰੋਧ 'ਚ ਆ ਜੀ ਅਸੀਂ ਡਟ ਕੇ, ਉਹਦੇ ਖਿਲਾਫ ਅਸੀਂ ਫੈਸਲੇ ਲਵਾਂਗੇ, ਕੋਰਟ 'ਚ ਵੀ ਜਾਵਾਂਗੇ, ਵਕੀਲ ਵੀ ਕਰਾਂਗੇ, ਆਪਣੇ ਕੰਨੀਓਂ ਵੱਖਰੀ ਰਿਟ ਪਾਵਾਂਗੇ ਅਸੀਂ ਹਾਈ ਕੋਰਟ ਦੇ।
ਗੱਲ ਇਹ ਸਾਰੀ ਕੈਂਡਲ ਮਾਰਚਾਂ ਤੇ ਔਰ ਇਨ ਧਰਨਿਆਂ ਤੇ ਰਹਿ ਜਾਂਦੀ ਆ ਉਸ ਤੋਂ ਬਾਅਦ।
ਨਹੀਂ, ਅਸੀਂ ਕੈਂਡਲ ਮਾਰਚ ਨਹੀਂ ਕਰਨਾ ਜੀ, ਅਸੀਂ ਉਹਦੇ ਵਿਰੋਧ 'ਚ ਆ। ਕੈਂਡਲ ਮਾਰਚ ਲੋਕੀ ਕੱਢਦੇ ਆ, ਰਾਤ ਨੂੰ ਸੱਤ ਵਜੇ ਘਰਾਂ 'ਚੋਂ ਨਿਕਲਦੇ ਆ, ਅੱਠ ਵਜੇ ਨੂੰ ਘਰਾਂ 'ਚ ਵੜ ਜਾਂਦੇ ਆ, ਜ਼ਿੰਮੇਵਾਰੀ ਖਤਮ ਜੀ। ਅਸੀਂ ਬਕਾਇਦਾ ਆਪਣਾ ਪਰਸਨਲ ਵਕੀਲ ਸਾਡੇ ਹੈਗੇ ਆ ਗਰੁੱਪ ਦੇ, ਠੀਕ ਹੈ ਜੀ। ਬਕਾਇਦਾ ਅਸੀਂ ਆਪਣੀ ਪਰਸਨਲ ਦਸ਼ਮੇਸ਼ ਯੂਥ ਗਰੁੱਪ ਕੰਨੀਓ ਰਿਟ ਪਾਵਾਂਗੇ ਜੀ। ਜਿੰਨਾ ਸਾਤੋਂ ਹੋ ਸਕਿਆ ਅਸੀਂ ਕੰਧੇ ਨਾਲ ਕੰਧਾ ਲਾ ਕੇ ਖੜਾਂਗੇ, ਪਰਿਵਾਰ ਦੇ ਨਾਲ ਖੜੇ ਹਾਂ ਅਸੀਂ।
ਠੀਕ ਹੈ ਜੀ।
ਲੁਧਿਆਣਾ ਤੋਂ bureau report, S M Z news.